ਮੈਂ ਆਪਦੀ ਗੱਲ ਨਹੀਂ ਕਰਦੀ, ਪਰ ਮੈਂ SGPC ਨੂੰ ਇਹ ਗੱਲ ਦੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਦੇਖੋ ਭਾਈ, SGPC ਹੈ ਜਿਹੜੀ, ਉਹ ਧਰਮ ਨਿਰਪੱਖ ਹੋ ਕੇ ਗੱਲ ਕਰੇ, ਬਾਦਲਾਂ ਦੀ ਨਹੀਂ SGPC। ਤੁਸੀਂ ਬਾਦਲਾਂ ਦੀ ਇਨਫਲੂਐਂਸ ਦੇ ਵਿੱਚ SGPC ਹੋ ਕੇ ਸਟੇਟਮੈਂਟ ਦਿੰਦੀ ਚੰਗੀ ਨਹੀਂ ਲੱਗਦੀ ਔਰ ਜਿੰਨੇ ਦੁਨੀਆ ਦੇ ਸਿੱਖ ਹੈ, ਉਹ SGPC ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਕਰਦੇ। ਔਰ ਮੈਨੂੰ ਇਸ ਸਟੇਟਮੈਂਟ ਦਾ ਨਹੀਂ ਪਤਾ ਜੋ ਰਾਹੁਲ ਜੀ ਨੇ ਕਿਹਾ ਹੈ, ਪਰ ਮੈਂ ਵੈਸੇ ਹੀ ਇੱਕ SGPC ਨੂੰ ਇਹ ਗੱਲ ਦੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਬਾਦਲਾਂ ਤੋਂ ਪਾਸੇ ਹੋ ਕੇ ਨਿਰਪੱਖਤਾ ਦੇ ਨਾਲ ਸਟੇਟਮੈਂਟ ਦਿੰਦੇ ਤੁਸੀਂ ਚੰਗੇ ਲੱਗਦੇ ਹੋ।
मैम, जालंधर में उपचुनाव चल रहे हैं, तो ऐसे में कैसे देखते हैं कि इस बार क्या रुझान आएंगे और कौन सी पार्टी जो इस बार वो बड़ी लीड प्राप्त करेगी?
कांग्रेस पार्टी बहुत बड़ी लीड से जीतेगी जालंधर से, क्योंकि लोगों ने पिछले 2.5 साल से आम आदमी पार्टी की सरकार देखी, आम आदमी पार्टी का कैंडिडेट देखा और कैसे उसने बीच सरकार के चलते हुए रिजाइन करके दूसरी पार्टी भाजपा ज्वाइन कर ली, जिसके कारण ये इलेक्शन हो रहा है। और आप देखिए, अगर आप जालंधर का एक चक्कर लगाएं, घूमें ज़रा, आपको नज़र आएगा कि पिछले 2.5 साल में जालंधर में होने वाले जितने भी काम थे, सब काम रुके हुए हैं। बेसिक इंफ्रास्ट्रक्चर मिसिंग है और जालंधर की जो बेसिक इंडस्ट्री है, वो लेदर इंडस्ट्री है, टैनरीज है। वो 40 से 50% कारोबार, इंडस्ट्री ख़त्म हो चुकी है जब से आम आदमी पार्टी की सरकार आई है। और इस सरकार ने पिछले 20 दिनों से पूरी की पूरी पंजाब सरकार और पूरी ब्यूरोक्रेसी, मिनिस्टर्स, मुख्यमंत्री साहब सब यहाँ जालंधर में आके बैठे हुए हैं। उनको ये लगता है कि हम 20 दिन में यहाँ आके सरकार बना लेंगे, ये अपना कैंडिडेट जिता लेंगे और जितने रहते काम 2.5 साल में नहीं किए, वो हम 10 दिन में कर देंगे। लेकिन मैं बताना चाहती हूँ, ऐसा कभी नहीं होगा और लोग आपकी जो सच्चाई है, जो असलियत है, उसको जान चुके हैं और लोग इस बार कांग्रेस पार्टी को वोट देंगे।
ਮੈਡਮ, ਇਹ ਜਿਹੜਾ ਇੱਕ ਤਾਂ SGPC ਨੇ ਲਾਸਟ ਸਟੇਟਮੈਂਟ ਤੇ ਰਾਹੁਲ ਗਾਂਧੀ ਉਹਨਾਂ ਨੇ ਜੋ ਗੁਰੂ ਨਾਨਕ ਦੇਵ ਸਾਹਿਬ ਦੀ ਜਾਂ ਹੋਰ ਗੁਰੂ ਸਾਹਿਬਾਨ ਦੀ ਤਸਵੀਰਾਂ ਸੰਸਦ 'ਚ ਦਿਖਾਈਆਂ ਸੀ, ਪਿੱਛੇ ਜੇ ਤੁਹਾਡੇ ਉੱਤੇ ਵੀ ਕੋਈ SGPC ਨੇ ਇਤਰਾਜ਼ ਕੀਤਾ ਸੀ, ਜਦ ਕਿ ਅੱਜ ਰਾਏ ਸਾਹਿਬ ਨੇ ਕਿਹਾ ਕਿ ਜਦੋਂ ਹਰਸਿਮਰਤ ਹੋਣੀ ਕਹਿੰਦੇ ਨੇ ਕਿ ਤੱਕੜੀ ਬਾਰੇ ਕਹਿੰਦੇ ਨੇ ਕਿ ਇਹ ਬਾਬੇ ਨਾਨਕ ਦੀ, ਉਦੋਂ SGPC ਇਤਰਾਜ਼ ਨਹੀਂ ਕਰਦੀ, ਪਰ ਜਦੋਂ ਕੋਈ ਕਾਂਗਰਸ ਦਾ ਕਰਦਾ, ਈਵਨ ਕਿ ਤੁਹਾਡੇ ਵੱਲੋਂ ਜਾਂ ਰਾਹੁਲ ਗਾਂਧੀ ਜੀ।
ਦੇਖੋ, ਮੈਂ ਆਪਦੀ ਗੱਲ ਨਹੀਂ ਕਰਦੀ, ਪਰ ਮੈਂ SGPC ਨੂੰ ਇਹ ਇੱਕ ਗੱਲ ਦੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਦੇਖੋ ਭਾਈ, SGPC ਹੈ ਜਿਹੜੀ, ਉਹ ਧਰਮ ਨਿਰਪੱਖ ਹੋ ਕੇ ਗੱਲ ਕਰੇ, ਬਾਦਲਾਂ ਦੀ ਨਹੀਂ SGPC। ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਕੋਈ ਸਟੇਟਮੈਂਟ ਦਿਆ ਕਰੋ। ਤੁਸੀਂ ਬਾਦਲਾਂ ਦੀ ਇਨਫਲੂਐਂਸ ਦੇ ਵਿੱਚ SGPC ਹੋ ਕੇ ਸਟੇਟਮੈਂਟ ਦਿੰਦੀ ਚੰਗੀ ਨਹੀਂ ਲੱਗਦੀ ਔਰ ਜਿੰਨੇ ਦੁਨੀਆ ਦੇ ਸਿੱਖ ਹੈ, ਉਹ SGPC ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਕਰਦੇ। ਔਰ ਮੈਨੂੰ ਇਸ ਸਟੇਟਮੈਂਟ ਦਾ ਨਹੀਂ ਪਤਾ ਜੋ ਰਾਹੁਲ ਜੀ ਨੇ ਕਿਹਾ ਹੈ, ਪਰ ਮੈਂ ਵੈਸੇ ਹੀ ਇੱਕ SGPC ਨੂੰ ਇਹ ਗੱਲ ਦੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਬਾਦਲਾਂ ਤੋਂ ਪਾਸੇ ਹੋ ਕੇ ਨਿਰਪੱਖਤਾ ਦੇ ਨਾਲ ਸਟੇਟਮੈਂਟ ਦਿੰਦੇ ਤੁਸੀਂ ਚੰਗੇ ਲੱਗਦੇ ਹੋ।
ਇਹ ਤੁਹਾਨੂੰ ਲੱਗ
ਅਗਰ ਮੈਮ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਕੱਲ ਜਿਹੜਾ ਇੱਕ ਸ਼ਰੇਆਮ ਜਿਹੜਾ ਸ਼ਿਵ ਸੈਨਾ ਵਾਲਿਆਂ ਨੂੰ
ਇਨਸੀਡੈਂਟ।
ਬਿਲਕੁਲ ਇੱਕ ਸ਼ਰੇਆਮ ਕਤਲ ਕਰ ਦਿੱਤਾ ਗਿਆ। ਮੈਂ ਆਮ ਆਦਮੀ ਪਾਰਟੀ ਦੀ ਸਾਰੀ ਹਾਂਜੀ, ਕੋਸ਼ਿਸ਼ ਕੀਤੀ ਗਈ ਸਿੰਘਾਂ ਵੱਲੋਂ।
ਕੋਸ਼ਿਸ਼।
ਗੱਲ ਇਹ ਹੈ ਕਿ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਰੀ ਦੀ ਸਾਰੀ ਸਰਕਾਰ, ਸਾਰੀ ਦੀ ਸਾਰੀ ਸਰਕਾਰ ਨੇ ਡੇਰੇ ਲਾਏ ਹੋਏ ਹੈ ਜਲੰਧਰ ਦੇ ਵਿੱਚ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਕਿ ਬਾਕੀ ਵੀ ਸਾਰਾ ਪੰਜਾਬ ਹੈਗਾ ਜਿਹੜਾ ਤੁਸੀਂ ਦੇਖਣਾ ਹੈ, ਇਕੱਲਾ ਜਲੰਧਰ ਨਹੀਂ ਵੇਖਣਾ। ਜਲੰਧਰ ਦੀ ਚੋਣ 10 ਤਰੀਕ ਨੂੰ ਹੋਣ ਜਾ ਰਹੀ ਹੈ। ਤੁਸੀਂ ਸਾਰਾ ਪੰਜਾਬ ਇਗਨੋਰ ਕਰਕੇ ਤੁਸੀਂ ਸਾਰੇ ਬਿਊਰੋਕ੍ਰੇਸੀ, ਸਾਰੇ ਮੰਤਰੀ, ਸਾਰੀ ਸਰਕਾਰ ਦੇ ਜਿੰਨੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਕਰਦੇ ਲੋਕ ਹੈ, ਉਹ ਸਾਰੇ ਜਲੰਧਰ ਦੇ ਵਿੱਚ ਆ ਕੇ ਬੈਠੇ ਹੈ। ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ, ਤੁਸੀਂ ਦੇਖੋ ਕਿੱਡਾ ਖਤਰਨਾਕ ਵਾਕਿਆ ਵਾਪਰ ਜਾਣਾ ਸੀ ਲੁਧਿਆਣੇ ਦੇ ਵਿੱਚ ਔਰ ਮਸਾਂ ਉਸ ਇਨਸਾਨ ਦੀ ਜਾਨ ਬਚੀ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਬਾਕੀ ਪੰਜਾਬ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਮੈਂ ਸਾਰੀ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਰੇ ਇਹਨਾਂ ਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਾਂਗੀ।
ਜਲੰਧਰ ਵੈਸਟ ਦੀ ਚੋਣਾਂ ਜਿੱਤਣ ਨੂੰ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ। ਖੁਦ ਸੀਐਮ ਵੀ ਜਲੰਧਰ ਦੇ ਵਿੱਚ ਆ ਕੇ ਬੈਠ ਗਏ ਆ। ਕੀ ਰਣਨੀਤੀ ਲੱਗਦੀ ਹੈ ਕਿ ਆਮ ਆਦਮੀ ਪਾਰਟੀ ਕਰ ਰਹੀ ਹੈ?
ਇੱਕੋ ਹੀ ਰਣਨੀਤੀ ਹੈ ਜੀ। ਪਿਛਲੇ 2.5 ਸਾਲ ਕੋਈ ਕੰਮ ਨਹੀਂ ਕੀਤਾ, ਇਹਨਾਂ 20 ਦਿਨਾਂ ਦੇ ਵਿੱਚ ਚੋਣ ਜਿੱਤਣਾ ਚਾਹੁੰਦੇ ਆ, ਆਹ ਰਣਨੀਤੀ ਹੈ।
ਮੈਮ, ਕੱਲ ਮੈਡੀਕਲ ਜਿਹੜੇ ਡਾਕਟਰਸ ਨੇ, ਕੱਲ ਉਹਨਾਂ ਦੀ ਮੀਟਿੰਗ ਹੋਈ ਹੈ ਸੀਐਮ ਨਾਲ। ਸੀਐਮ ਨੇ ਕਿਹਾ ਹੈ ਕਿ ਜਲੰਧਰ ਨੂੰ ਮੈਡੀਕਲ ਟੂਰਿਜ਼ਮ ਹੱਬ ਬਣਾਵਾਂਗੇ।
ਹਾਂਜੀ।
ਕੀ ਲੱਗਦਾ ਹੈ?
ਮੈਨੂੰ ਬਹੁਤ ਹੀ ਚੰਗਾ ਲੱਗਦਾ ਜੇ ਇਹ ਸਟੇਟਮੈਂਟ ਸੱਚ ਹੁੰਦੀ। 2.5 ਸਾਲ ਹੋ, 3 ਸਾਲ ਹੋ ਗਏ ਸਰਕਾਰ ਨੂੰ ਆਇਆਂ ਨੂੰ, 3 ਸਾਲਾਂ ਦੇ ਵਿੱਚ ਤਾਂ ਕੁਝ ਹੋਇਆ ਨਹੀਂ। 3 ਸਾਲਾਂ ਦੇ ਵਿੱਚ ਤਾਂ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਿਆ ਜਲੰਧਰ ਦੇ ਵਿੱਚ, ਸੜਕਾਂ ਨਹੀਂ ਬਣ ਸਕੀਆਂ, ਤੇ ਇਹ ਕਿਵੇਂ ਟੂਰਿਜ਼ਮ ਹੱਬ ਬਣ ਜਾਊਗਾ? ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਸਿਆਣੇ ਹੈ ਲੋਕ, ਉਹਨਾਂ ਨੂੰ ਸਭ ਪਤਾ ਸੱਚਾਈ ਕੀ ਹੈ। ਲੋਕ ਇਹਨਾਂ ਗੱਲਾਂ 'ਚ ਨਹੀਂ ਆਉਣ ਵਾਲੇ।
ਵੀ ਨਹੀਂ ਆਇਆ ਜਲੰਧਰ ਦੇ।
ਕੋਈ ਮੇਅਰ ਨਹੀਂ ਬਣਿਆ ਔਰ ਹੋਣਾ ਵੀ ਕੁਛ ਨਹੀਂ।